ਆਪ ਸੰਸਦ ਰਾਘਵ ਚੱਢਾ ਨੇ ਚੁੱਕਿਆ ਹੈ ਮੁੱਦਾ, ਰਾਜਨੀਤੀ ਵਿੱਚ ਵਧਾਈ ਜਾਵੇ ਨੌਜਵਾਨਾਂ ਦੀ ਨੁਮਾਇੰਦਗੀ। ਚੋਣ ਲੜਨ ਦੇ ਲਈ ਘੱਟੋ ਘੱਟ ਉਮਰ 25 ਸਾਲ ਤੋਂ ਘਟਾ ਕੇ 21 ਸਾਲ ਕੀਤੀ ਜਾਵੇ। ਸੰਸਦ ਦੇ ਪਾਣੀ ਦੇ ਲੀਕੇਜ ਤੇ ਨੀਲ ਗਰਗ ਦਾ ਬਿਆਨ, ਦਿੱਲੀ ਏਅਰਪੋਰਟ ਦੀ ਛੱਤ ਵੀ ਡਿੱਗੀ ਸੀ, ਪੀਐਮ ਦੇ ਵੱਲੋਂ ਬਣਾਏ ਗਏ ਕਈ ਪੁਲ ਵੀ ਡਿੱਗੇ, ਇਸ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਹੋਰ ਕੀ ਹੈ ਸਬੂਤ। ਸ਼੍ਰੋਮਣੀ ਕਮੇਟੀ ਵਿੱਚ ਘੱਟ ਵੋਟਾਂ ਬਣਨਾ ਗੰਭੀਰ ਮੁੱਦਾ, 52 ਲੱਖ ਦੇ ਵਿੱਚੋਂ 27 ਲੱਖ ਦੇ ਕਰੀਬ ਬਣੀਆਂ ਵੋਟਾਂ, ਕੇਂਦਰ ਸਰਕਾਰ ਦੇ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ ਵੱਡੇ ਐਲਾਨ। ਸਾਈਬਰ ਸੈੱਲ ਦੇ ਇੰਚਾਰਜ ਦੀ ਲੋਕਾਂ ਨੂੰ ਅਪੀਲ, ਜਾਗਰੂਕ ਹੋ ਕੇ ਆਨਲਾਈਨ ਠੱਗੀਆਂ ਤੋਂ ਬਚਿਆ ਜਾ ਸਕਦਾ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਹੋਣ ਦੀ ਲੋੜ। ਯੂਥ ਆਈਕਨ ਬਣੇ ਐਮੀ ਵਿਰਕ, ਡੀਜੀਪੀ ਗੌਰਵ ਯਾਦਵ ਨੇ ਐਮੀ ਵਿਰਕ ਤੇ ਜਤਾਇਆ ਮਾਣ, ਪੰਜਾਬ ਦੇ ਨੌਜਵਾਨਾਂ ਦੇ ਲਈ ਇੱਕ ਸੱਚਾ ਚੈਂਪੀਅਨ ਅਤੇ ਬ੍ਰਾਂਡ ਐਂਬੈਸਡਰ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸਾਨ ਨੇ ਰੋਸ ਮਾਰਚ ਕੱਢਿਆ, ਕਿਸਾਨਾਂ ਤੇ ਤਸ਼ੱਦਦ ਕਰਨ ਵਾਲੇ ਮੁਲਾਜ਼ਮਾਂ ਨੂੰ ਕੀਤਾ ਸਨਮਾਨਿਤ, ਕਿਸਾਨੀ ਸੰਘਰਸ਼ ਦੌਰਾਨ ਮੰਨੀਆਂ ਗਈਆਂ ਮੰਗਾਂ ਹਜੇ ਤੱਕ ਨਹੀਂ ਕੀਤੀਆਂ ਪੂਰੀਆਂ। ਬਟਾਲਾ ਦੇ ਪਿੰਡ ਬਸੰਤਕੋਟ ਦੇ ਵਿੱਚ ਸ਼ਰੇਆਮ ਵਿਕ ਰਹੇ ਨਸ਼ੇ ਤੋਂ ਪਰੇਸ਼ਾਨ ਔਰਤਾਂ ਐਸਐਸਪੀ ਦਫ਼ਤਰ ਬਟਾਲਾ ਬਾਹਰ ਕੀਤਾ ਰੋਸ ਪ੍ਰਦਰਸ਼ਨ, ਪੁਲਿਸ ਨੂੰ ਦਿੱਤੀ ਕਈ ਵਾਰ ਸ਼ਿਕਾਇਤ, ਨਹੀਂ ਕੀਤੀ ਕੋਈ ਕਾਰਵਾਈ। ਜੈਤੋ 'ਚ ਬਦਲਿਆ ਮੌਸਮ ਦਾ ਮਿਜਾਜ਼, ਸਵੇਰ ਤੋਂ ਪੈ ਰਿਹਾ ਜ਼ਬਰਦਸਤ ਮੀਂਹ, ਲੋਕਾਂ ਨੂੰ ਹੁਮਸ ਅਤੇ ਗਰਮੀ ਤੋਂ ਮਿਲੀ ਰਾਹਤ। ਅੰਮ੍ਰਿਤਸਰ ਦੇ ਵਿੱਚ ਬਾਰਿਸ਼ ਨੇ ਲੋਕਾਂ ਨੂੰ ਗਰਮੀ ਤੋਂ ਦਿੱਤੀ ਰਾਹਤ, ਭਾਰੀ ਬਾਰਿਸ਼ ਦੇ ਚਲਦੇ ਕਿਸਾਨਾਂ ਦੇ ਚਿਹਰੇ ਤੇ ਦਿਖੀ ਖੁਸ਼ੀ, ਬਾਰਿਸ਼ ਦੇ ਚਲਦੇ ਖੇਤਾਂ ਵਿੱਚ ਝੋਨੇ ਦੀ ਫਸਲ ਨੂੰ ਮਿਲੇਗਾ ਫਾਇਦਾ। ਸੰਗਰੂਰ ਸਾਈਬਰ ਸੈੱਲ ਦੇ ਇੰਚਾਰਜ ਨੇ ਲੋਕਾਂ ਨੂੰ ਅਪੀਲ, ਕਿਹਾ ਜਾਗਰੂਕ ਹੋ ਕੇ ਆਨਲਾਈਨ ਠੱਗੀਆਂ ਤੋਂ ਬਚਿਆ ਜਾ ਸਕਦਾ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਦੀ ਲੋੜ। ਮੀਠੇ ਨੇ ਸੰਸਦ ਵਿੱਚ ਚੁੱਕਿਆ ਹੈ ਮੁੱਦਾ, ਮਾਲਵਾ ਖੇਤਰ ਦੇ ਲਈ ਚੁੱਕਿਆ ਰਾਜਪੁਰਾ ਚੰਡੀਗੜ੍ਹ ਸੰਪਰਕ ਦਾ ਮੁੱਦਾ, ਸਿਹਤ, ਸਿੱਖਿਆ ਅਤੇ ਸਰਕਾਰੀ ਕੰਮਾਂ ਦੇ ਲਈ ਚੰਡੀਗੜ੍ਹ ਤੇ ਨਿਰਭਰ। ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਗੇ ਕਿਸਾਨ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ 1 ਅਗਸਤ ਨੂੰ ਸਰਕਾਰ ਖਿਲਾਫ ਕਰਨਗੇ ਮੁਜ਼ਾਹਰੇ, 15 ਅਗਸਤ ਨੂੰ ਕਿਸਾਨਾਂ ਦਾ ਟਰੈਕਟਰ ਮਾਰਚ। ਤਰਨਤਾਰਨ ਦੇ ਖੇਤਾਂ ਵਿੱਚ ਡਰੋਨ ਦੀ ਬਰਾਮਦਗੀ, ਡਰੋਨ ਸਮੇਤ 498 ਗ੍ਰਾਮ ਹੈਰੋਇਨ ਦਾ ਪੈਕੇਟ ਬਰਾਮਦ, ਏਅਰਕ੍ਰਾਫਟ ਤੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ। ਜਗਰਾਉਂ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਬਾਹਰ ਹੰਗਾਮਾ, ਪੁਲਿਸ ਕਰਮਚਾਰੀ ਦੇ ਵੱਲੋਂ ਧੱਕਾ ਮਾਰਨ ਤੇ ਬਜ਼ੁਰਗ ਦੀ ਮੌਤ, ਹਸਪਤਾਲ ਲਿਜਾਣ ਤੇ 65 ਸਾਲਾ ਬਜ਼ੁਰਗ ਦੀ ਹੋਈ ਮੌਤ। ਪਠਾਨਕੋਟ ਦੇ ਪਿੰਡ ਮਨਵਾਲ ਦੇ ਲੋਕ ਭੁਗਤ ਰਹੇ ਕਾਲੇ ਪਾਣੀ ਸਜ਼ਾ, ਪਿਛਲੇ ਕਈ ਸਾਲਾਂ ਤੋਂ ਪੁਲ ਬਣਾਉਣ ਦੇ ਲਈ ਕਰ ਰਹੇ ਮੰਗ, ਪ੍ਰਸ਼ਾਸਨ ਵੱਲੋਂ ਨਹੀਂ ਲਈ ਜਾ ਰਹੀ ਸਾਰ।
ਕਪੂਰਥਲਾ ਦੇ ਕਈ ਮੁਹੱਲਿਆਂ ਵਿੱਚ ਫੈਲੇ ਡਾਇਰੀਆ, ਸਿਹਤ ਵਿਭਾਗ ਵੱਲੋਂ ਲਗਾਏ ਗਏ ਪਾਣੀ ਦੇ ਸੈਂਪਲ, ਪਾਣੀ ਕਾਰਨ ਨਹੀਂ ਹੋਈ ਦੋ ਲੋਕਾਂ ਦੀ ਮੌਤ। 1 ਅਗਸਤ ਤੋਂ ਮੋਟਰ ਵਹੀਕਲ ਐਕਟ ਦੇ ਨਵੇਂ ਨਿਯਮ, ਬਠਿੰਡਾ ਵਿੱਚ ਘੱਟ ਉਮਰ ਦੇ ਵਾਹਨ ਚਲਾਉਣ ਵਾਲਿਆਂ ਦੇ ਖਿਲਾਫ ਹੋਵੇਗੀ ਕਾਰਵਾਈ, ਮਾਪਿਆਂ ਨੂੰ 25,000 ਰੁਪਏ ਦੇ ਜੁਰਮਾਨਾ ਤੇ 3 ਸਾਲ ਦੀ ਹੋਵੇਗੀ ਸਜ਼ਾ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਈਨਿੰਗ ਵਿਭਾਗ ਦੀ ਮਿਲੀਭਗਤ, ਬੀਤੇ 2 ਮਹੀਨਿਆਂ ਤੋਂ ਜਾਰੀ ਵਪਾਰਿਕ ਇਮਾਰਤ ਦੀ ਉਸਾਰੀ, ਗੈਰ ਕਾਨੂੰਨੀ ਮਾਈਨਿੰਗ ਜਾਰੀ ਹੋਣ ਦਾ ਮਾਮਲਾ ਆਇਆ ਸਾਹਮਣੇ। ਅਜਨਾਲਾ ਦੇ ਨੌਜਵਾਨ ਨੇ ਜਿੱਤਿਆ ਗੋਲਡ ਮੈਡਲ, ਗੁਰਕੀਰਤ ਗਿੱਲ ਗ੍ਰੈਪਲਿੰਗ ਖੇਡ ਦੇ ਵਿੱਚ ਗੱਡੇ ਝੰਡੇ। ਪੰਜਾਬ ਦੇ ਵਿੱਚ ਬਹੁਤ ਘੱਟ ਖੇਡੀ ਜਾਂਦੀ ਹੈ ਗ੍ਰੈਪਲਿੰਗ ਖੇਡ। ਚੋਰਾਂ ਨੇ ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ਿਆ, ਲੱਖਾਂ ਰੁਪਏ ਦਾ ਸਮਾਨ ਕੀਤਾ ਚੋਰੀ, ਤਾਲੇ ਤੋੜ ਕੇ ਕੀਮਤੀ ਸਮਾਨ ਕੀਤਾ ਚੋਰੀ। ਰਾਮਲਿੰਗਮ ਕਤਲ ਮਾਮਲਾ, ਐਨਆਈਏ ਨੇ ਤਾਮਿਲਨਾਡੂ ਦੇ ਵਿੱਚ ਕਈ ਥਾਵਾਂ ਤੇ ਕੀਤੀ ਛਾਪੇਮਾਰੀ, ਵੱਖ-ਵੱਖ ਥਾਵਾਂ ਤੇ ਐਨਆਈਏ ਨੇ ਲਈ ਤਲਾਸ਼ੀ। ਗੁਰੂਗ੍ਰਾਮ ਦੇ ਵਿੱਚ ਵਾਪਰਿਆ ਸੜਕ ਹਾਦਸਾ, ਤੇਜ਼ ਰਫ਼ਤਾਰ ਟਰੱਕ ਨੇ ਤਿੰਨ ਕਾਵੜੀਆਂ ਨੂੰ ਕੁਚਲਿਆ। ਇਸ ਹਾਦਸੇ 'ਚ ਇੱਕ ਕਾਵੜੇ ਦੀ ਹੋਈ ਮੌਤ, ਦੋ ਕਾਵੜੀ ਹੋਏ ਗੰਭੀਰ ਜ਼ਖਮੀ। ਉੱਤਰਾਖੰਡ ਦੇ ਵਿੱਚ ਲਗਾਤਾਰ ਭਾਰੀ ਮੀਂਹ, ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਅਧਿਕਾਰੀਆਂ ਨਾਲ ਕੀਤੀ ਸਮੀਖਿਆ ਮੀਟਿੰਗ, ਕਿਹਾ ਬਚਾਅ ਟੀਮਾਂ ਰਾਤ ਭਰ ਸਰਗਰਮ ਰਹੀਆਂ। ਰੇਲ ਰਾਹੀਂ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ, ਜਨਮ ਅਸ਼ਟਮੀ ਦੇ ਮੌਕੇ ਤੇ ਟ੍ਰੇਨਾਂ ਦੇ ਵਿੱਚ ਭਾਰੀ ਭੀੜ ਨੂੰ ਦੇਖਦੇ ਹੋਏ ਰੇਲਵੇ ਨੇ ਵਿਸ਼ੇਸ਼ ਟ੍ਰੇਨਾਂ ਚਲਾਉਣ ਦਾ ਕੀਤਾ ਐਲਾਨ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕੇਂਦਰ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਭਾਜਪਾ ਦੇ ਬਜਟ ਦੇ ਵਿੱਚ ਬੀ ਦਾ ਅਰਥ ਧੋਖਾ। ਪ੍ਰਤਾਪਗੜ੍ਹ ਦੇ ਵਿੱਚ ਕਤਲ ਦਾ ਮਾਮਲਾ, ਤਿੰਨ ਪੁੱਤਰਾਂ ਨੇ ਆਪਣੇ ਪਿਤਾ, ਮਤਰੇਈ ਮਾਂ ਤੇ 3 ਸਾਲ ਦੀ ਭੈਣ ਦਾ ਕੀਤਾ ਕਤਲ। ਮ੍ਰਿਤਕ ਸੂਰਜਮਲ ਲਬਾਨਾ ਨੇ ਦਸੰਬਰ 2020 ਦੇ ਵਿੱਚ ਆਰੀਆ ਸਮਾਜ ਕੀਤਾ ਸੀ ਦੂਜਾ ਵਿਆਹ। ਰਾਸ਼ਟਰੀ ਰਾਜਧਾਨੀ ਦੇ ਵਿੱਚ ਹੋਈ ਭਾਰੀ ਬਾਰਿਸ਼, ਮੀਂਹ ਤੋਂ ਬਾਅਦ ਦਿੱਲੀ ਦੇ ਕਈ ਹਿੱਸਿਆਂ ਵਿੱਚ ਭਰਿਆ ਪਾਣੀ, ਆਈਟੀਓ ਸਮੇਤ ਦਿੱਲੀ ਵਿੱਚ ਕਈ ਥਾਵਾਂ ਤੇ ਭਰਿਆ ਪਾਣੀ। ਰਾਜਸਥਾਨ ਦੇ ਬਲੋਤਰਾ ਦੇ ਵਿੱਚ ਕਤਲ ਦਾ ਮਾਮਲਾ, ਪ੍ਰੇਮ ਸੰਬੰਧਾਂ ਕਾਰਨ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਕਰਕੇ ਕੀਤੀ ਹੱਤਿਆ, ਮੌਕੇ ਤੇ ਪਹੁੰਚੀ ਪੁਲਿਸ, ਲਾਸ਼ ਨੂੰ ਕਬਜ਼ੇ 'ਚ ਲਿਆ। ਕੇਰਲ ਦੇ ਮੁੱਖ ਮੰਤਰੀ ਵਾਇਨਾਡ ਪਹੁੰਚੇ, ਜ਼ਮੀਨ ਖਿਸਕਣ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੋਈ 167, ਮੁੱਖ ਮੰਤਰੀ ਨੇ ਹੈਲੀਕਾਪਟਰ ਦੇ ਉੱਤੇ ਇਲਾਕੇ ਦਾ ਕੀਤਾ ਦੌਰਾ। ਦਿੱਲੀ ਮੇਰਠ ਹਾਈਵੇ NH 58 ਤੇ ਦੁਹਾਈ ਖੇਤਰ ਨੇੜੇ ਕਾਵੜੇ ਦੇ ਲਈ ਕੀਤਾ ਗਿਆ ਰੂਟ ਤੈਅ। ਕਾਵੜੇ ਦੇ ਰੂਟ ਤੇ ਇੱਕ ਬਲੈਰੋ ਕਾਰ ਆਈ, ਜਿੱਥੇ ਕਿ ਪੁਲਿਸ ਲਿਖਿਆ ਸੀ। ਕਾਵੜੀਆਂ ਨੂੰ ਟੱਕਰ ਮਾਰ ਦਿੱਤੀ ਤੇ ਕਾਵੜੀਆਂ ਨੇ ਡੰਡੇ ਨਾਲ ਬਲੈਰੋ ਗੱਡੀ ਦੀ ਕੀਤੀ ਭੰਨਤੋੜ।
ਹਿਮਾਚਲ ਦੇ ਵਿੱਚ ਮੀਂਹ ਨਾਲ ਫਿਰ ਤਬਾਹੀ, ਪਹਾੜ ਤੋਂ ਮੈਦਾਨ ਤੱਕ ਮੀਂਹ ਦਾ ਤਾਂਡਵ, ਉਫਾਨ ਤੇ ਨਦੀਆਂ ਡਿੱਗਾਂ ਡਿੱਗੀਆਂ, ਫਸੇ ਲੋਕ। ਕੁੱਲੂ, ਮੰਡੀ, ਮਨਾਲੀ, ਸ਼ਿਮਲਾ ਦੇ ਵਿੱਚ ਫਟਿਆ ਬੱਦਲ। ਯੂਪੀ ਦੇ ਭਦੋਹੀ ਵਿੱਚ ਪੁਲਿਸ ਨੇ ਇੱਕ ਹੈੱਡ ਕਾਂਸਟੇਬਲ ਨੂੰ ਕੀਤਾ ਗ੍ਰਿਫਤਾਰ। ਹੈੱਡ ਕਾਂਸਟੇਬਲ ਨੇ ਇੱਕ ਵਪਾਰੀ ਕੋਲੋਂ 2.5 ਲੱਖ ਰੁਪਏ ਦੀ ਕੀਤੀ ਮੰਗ। ਵਪਾਰੀ ਕੋਲੋਂ ਆਨਲਾਈਨ ਗੂਗਲ ਪੇ ਰਾਹੀਂ ਲਈ ਰਕਮ। ਉੱਤਰਾਖੰਡ ਦੇ ਵਿੱਚ ਵੀ ਕਈ ਥਾਵਾਂ ਤੇ ਭਾਰੀ ਮੀਂਹ ਨਾਲ ਤਬਾਹੀ। ਕੇਦਾਰਨਾਥ ਦੇ ਭੀਮਬਲੀ ਵਿੱਚ ਫਟਿਆ ਬੱਦਲ, ਪੈਦਲ ਮਾਰਗ ਪ੍ਰਭਾਵਿਤ, ਕਈ ਯਾਤਰੀ ਫਸੇ। ਵਾਇਨਾਡ ਦੇ ਵਿੱਚ landslide 'ਚ 90 ਤੋਂ ਵੱਧ ਲੋਕ ਦੱਸੇ ਜਾ ਰਹੇ ਲਾਪਤਾ। ਰੈਸਕਿਊ ਦੇ ਲਈ ਐਨਡੀਆਰਐਫ ਅਤੇ ਸੈਨਾ ਸਮੇਤ ਕਈ ਏਜੰਸੀਆਂ ਤਾਇਨਾਤ। ਸ਼ਿਮਲਾ ਦੇ ਮੰਡੀ ਦੇ ਪਿੰਡਾਂ ਦੇ ਵਿੱਚ ਫਟਿਆ ਬੱਦਲ, 50 ਤੋਂ ਵੱਧ ਲੋਕਾਂ ਦੇ ਲਾਪਤਾ ਹੋਣ ਦੀ ਖਬਰ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਜਤਾਇਆ ਦੁੱਖ। ਸੋਨੀਆ ਗਾਂਧੀ ਨੇ ਸੀਪੀਪੀ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਤੇ ਕੀਤਾ ਹਮਲਾ, ਕਿਹਾ ਸਰਕਾਰ ਦਾ ਮਰਦਮਸ਼ੁਮਾਰੀ ਕਰਵਾਉਣ ਦਾ ਕੋਈ ਵੀ ਇਰਾਦਾ ਨਹੀਂ। ਕੇਰਲ 'ਚ landslide ਹਾਦਸਾ, ਬ੍ਰਿਗੇਡੀਅਰ ਅਰਜੁਨ ਸੀਗਨ ਨੇ ਕਿਹਾ ਲਗਭਗ 200 ਤੋਂ 250 ਲੋਕਾਂ ਨੂੰ ਬਚਾਇਆ ਗਿਆ। ਨੇਵੀ ਦੀਆਂ ਟੀਮਾਂ ਬਚਾਅ ਕਾਰਜਾਂ ਲਈ ਚੁਰਮਲ ਮਾਲਾ ਪਹੁੰਚੀਆਂ। ਜਾਮੀਆ ਯੂਨੀਵਰਸਿਟੀ ਨੇ ਯੂਜੀ ਦਾਖਲਿਆਂ ਨੂੰ ਕੀਤਾ ਤੇਜ਼, ਆਨਲਾਈਨ ਐਪਲੀਕੇਸ਼ਨ ਪੋਰਟਲ 7 ਅਗਸਤ ਤੱਕ ਰਹੇਗਾ ਖੁੱਲ੍ਹਾ। ਬੰਗਲਾ ਟਾਈਗਰਸ ਨੇ ਮਿਸੀਸਾਗਾ ਸਰੀ ਜੈਗੁਆਰਸ ਤੇ 4 ਵਿਕਟਾਂ ਦੀ ਕੀਤੀ ਜਿੱਤ ਦਰਜ। ਇਸ ਜਿੱਤ ਨਾਲ ਬੰਗਲਾ ਟਾਈਗਰਸ ਲੀਡਰ ਬੋਰਡ ਦੇ ਵਿੱਚ ਦੂਜੇ ਸਥਾਨ ਤੇ ਪਹੁੰਚਿਆ। ਭਾਰਤੀ ਟੀਮ ਨੇ ਸ਼੍ਰੀਲੰਕਾ ਤੇ 3-0 ਦੀ ਵੱਡੀ ਸੀਰੀਜ਼ ਜਿੱਤੀ। ਭਾਰਤ ਦੇ ਸਟਾਰ ਬੱਲੇਬਾਜ਼ ਰਿੰਕੂ ਸਿੰਘ ਨੇ ਫੀਲਡ ਆਫ the series ਦਾ ਜਿੱਤਿਆ ਅਵਾਰਡ। T20 match ਵਿੱਚ ਸ਼੍ਰੀਲੰਕਾ ਦੀ ਭਾਰਤ ਤੋਂ ਹਾਰ, ਕਪਤਾਨ ਚਰਿਤ ਨੇ ਕਿਹਾ ਉਹ ਤੀਜੇ T20 ਦੇ ਵਿੱਚ ਭਾਰਤ ਖਿਲਾਫ ਸ਼੍ਰੀਲੰਕਾ ਦੀ ਬੱਲੇਬਾਜ਼ੀ ਤੋਂ ਨਿਰਾਸ਼। ਪ੍ਰੀਟੋਰੀਆ ਕੈਪੀਟਲਸ ਨੇ ਆਉਣ ਵਾਲੇ ਸੀਜ਼ਨ ਦੇ ਲਈ will ਸਮਿਟ ਦੇ ਨਾਲ ਕਰਾਰ ਦਾ ਲਿਆ ਫੈਸਲਾ। ਪ੍ਰੀਟੋਰੀਆ ਨੇ 2022 ਦੇ ਵਿੱਚ ਮੁਕਾਬਲੇ 'ਚ ਕੀਤੀ ਸੀ ਵਧੀਆ ਬੱਲੇਬਾਜ਼ੀ। ਇੰਗਲੈਂਡ ਨੇ ਵੈਸਟ ਇੰਡੀਜ਼ ਖਿਲਾਫ ਟੈਸਟ ਸੀਰੀਜ਼ ਜਿੱਤੀ। ਇੰਗਲੈਂਡ ਦੇ ਮੁੱਖ ਕੋਚ ਬੈਂਡਨ ਨੇ ਨਵੇਂ ਖਿਡਾਰੀਆਂ ਦੇ ਪ੍ਰਭਾਵ ਦੀ ਕੀਤੀ ਸ਼ਲਾਘਾ। ਸਾਬਕਾ ਭਾਰਤੀ ਕ੍ਰਿਕਟਰ ਅੰਸ਼ੁਮਨ ਗਾਇਕਵਾੜ ਦਾ ਹੋਇਆ ਦੇਹਾਂਤ, ਕ੍ਰਿਕਟਰ ਜਗਤ ਵਿੱਚ ਸੋਗ ਦੀ ਲਹਿਰ।
ਸ਼੍ਰੀਲੰਕਾ ਨੇ ਭਾਰਤ ਖਿਲਾਫ ਤੀਜੇ T20 ਦੇ ਵਿੱਚ ਹਾਰ ਤੋਂ ਬਾਅਦ ਬਣਾਇਆ ਆਪਣਾ ਰਿਕਾਰਡ। ਸੁਪਰ ਓਵਰਾਂ ਸਮੇਤ ਸ਼੍ਰੀਲੰਕਾ ਨੇ ਕ੍ਰਿਕਟ ਦੇ ਸਭ ਤੋਂ ਛੋਟੇ ਫਾਰਮੈਟ ਵਿੱਚ 105 ਮੈਚ ਹਾਰੇ। ਮੈਥਿਊ ਨੇ ਇੰਗਲੈਂਡ ਦੇ ਵਾਈਟ ਬਾਲ ਕੋਚ ਦੇ ਅਹੁਦੇ ਤੋਂ ਦਿੱਤਾ ਅਸਤੀਫਾ। ਮੈਥਿਊ ਨੇ 3 ਲਾਇਨਜ਼ ਦੇ ਨਾਲ 2 ਸਾਲ ਬਿਤਾਉਣ ਤੋਂ ਬਾਅਦ ਲਿਆ ਫੈਸਲਾ। ਸਾਬਕਾ ਭਾਰਤੀ ਕ੍ਰਿਕਟਰ ਅੰਸ਼ੁਮਨ ਗਾਇਕਵਾੜ ਦਾ ਹੋਇਆ ਦੇਹਾਂਤ। ਪ੍ਰਧਾਨ ਮੰਤਰੀ ਮੋਦੀ ਨੇ ਕੀਤਾ ਸੋਗ ਪ੍ਰਗਟ, ਕਿਹਾ ਉਹ ਤੋਹਫਾ ਖਿਡਾਰੀ, ਸ਼ਾਨਦਾਰ ਕੋਚ ਸੀ। ਕਪਤਾਨ ਸੂਰਿਆ ਕੁਮਾਰ ਯਾਦਵ T20 ਵਿੱਚ ਕੁਲੀਨ ਸੂਚੀ ਵਿੱਚ ਹੋਏ ਸ਼ਾਮਿਲ। ਇਹ ਪ੍ਰਾਪਤੀ ਉਸ ਨੂੰ ਵਿਰਾਟ ਕੋਹਲੀ ਤੋਂ ਬਿਲਕੁਲ ਪਿੱਛੇ ਰੱਖਦੀ। 86 ਸਾਲਾ ਮਾਸਟਰ ਐਥਲੀਟ ਦੇ ਜਜ਼ਬੇ ਨੂੰ ਸਲਾਮ। ਐਥਲੀਟ ਊਸ਼ਾ ਨੇ ਇੰਡੋਨੇਸ਼ੀਆ ਖੇਡਾਂ ਵਿੱਚ ਲਵੇਗੀ ਹਿੱਸਾ। ਊਸ਼ਾ ਨੇ 73 ਸਾਲ ਦੀ ਉਮਰ ਦੇ ਵਿੱਚ ਖੇਡਾਂ ਕੀਤਾ ਸੀ ਸ਼ੁਰੂ। BCCI ਨੇ IPL ਖਿਡਾਰੀ ਨਿਯਮਾਂ ਨੂੰ ਤਿਆਰ ਕਰਨ ਤੋਂ ਪਹਿਲਾਂ ਕੀਤੀ ਗੱਲਬਾਤ। BCCI ਨੇ 10 IPL franchise ਦੇ ਮਾਲਕਾਂ ਨਾਲ ਕੀਤੀ ਗੱਲਬਾਤ।